Hello and welcome guys, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube jatt vlogs ਦੇ ਉੱਤੇ। ਅੱਜ ਪਹਿਲਾਂ ਤਾਂ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਅੱਜ ਆਪਾਂ ਸਿੱਟਾਂਗੇ ਰੇਹ। ਰੇਹ ਦੇਖ ਸਕਦੇ ਹੋ ਤੁਸੀਂ ਮਗਰ।
ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਰੇਹ ਸਿੱਟ ਕੇ ਪਹਿਲਾਂ ਆਪਾਂ ਕਰਾ ਕੇ ਲਿਆ ਘਰਦਿਆਂ ਦਾ ਮਾੜਾ ਮੋਟਾ ਪਸ਼ੂਆਂ ਦਾ ਕੰਮ, ਗੋਹਾ ਗਾਹਾ ਦਾ, ਤੇ ਹੁਣ ਆਪਾਂ ਸਿੱਟਾਂਗੇ ਰੇਹ। ਹੁਣ ਆਪਾਂ ਧਰਾਂਗੇ ਜੀ ਰੇਹ, ਨਾਲੇ ਆਹ ਸਿੱਟਾਂਗੇ ਰੇਜਰ ਲਾ ਕੇ, ਟਰਾਲੀ ਦੇ ਵਿੱਚ ਧਰਾਂਗੇ। ਹੁਣ ਆਪਾਂ ਖੇਤ ਰੇਹ ਨੂੰ ਤੁਰ ਪਏ ਆ ਜੀ, ਹਾਂ, ਤੇ ਮਿਲਦੇ ਆ ਖੇਤ ਜਾ ਕੇ।
ਕਿਹੜਾ ਰੋਕ ਲੂ ਬੱਕੀ ਨੂੰ ਮੂਹਰੇ ਹੋ ਕੇ, ਭੁਲੇਖੇ ਚ ਨਾ ਰਹੀਂ ਜੱਟੀਏ। ਓ ਕਿਹੜਾ ਰੋਕ ਲੂ ਬੱਕੀ ਨੂੰ ਮੂਹਰੇ ਹੋ ਕੇ, ਭੁਲੇਖੇ।
ਤੇ ਹੁਣ ਆਪਾਂ ਰੇਹ ਸਿੱਟਣ ਲੱਗਾਂਗੇ, ਆਪਣੇ ਨਾਲ ਦੇ ਵੀ ਆ ਰਹੇ ਆ। ਤੇ ਆ ਦੇਖੋ ਜੀ ਰੇਹ, ਹੁਣ ਆਪਾਂ ਰੇਹ ਸਿੱਟਣ ਲੱਗੇ, ਆਪਣੇ ਨਾਲ ਦੇ
ਔਖੇ ਵੇਲੇ ਯਾਰ ਖੜਦੇ, ਕੰਮ ਆਉਣ ਨਾ ਸੁਨੱਖੀਆਂ ਨਾਰਾਂ। ਔਖੇ ਵੇਲੇ ਯਾਰ ਖੜਦੇ, ਕੰਮ ਆਉਣ ਨਾ ਸੁਨੱਖੀਆਂ ਨਾਰਾਂ।
ਇੱਕ ਕੱਟਾ ਹੈਗਾ, ਇੱਕ ਝੋਟਾ ਹੈ।
ਆਪਾਂ ਰੇਹ ਸਿੱਟੀ ਜਾਂਦੇ ਹਾਂ ਜੀ, ਬਸ ਪੰਜ ਬੋਰੀਆਂ ਸਿੱਟਤੀਆਂ। ਪੰਜ ਸਿੱਟੀਆਂ ਜੀ? ਦੋ, ਚਾਰ, ਪੰਜ, ਸੱਤ ਬੋਰੀਆਂ ਸਿੱਟਤੀਆਂ ਆਪਾਂ। ਤੇ ਬਾਕੀ ਹੁਣ ਸਿੱਟੀ ਜਾਂਦੇ ਆ, ਬਾਕੀ ਹੁਣ ਮੇਰੇ ਡੈਡੀ ਸਿੱਟੀ ਜਾਂਦੇ ਆ। ਦੇਖ ਸਕਦੇ ਹੋ ਤੁਸੀਂ ਕਣਕ ਆਪਣੀ ਦੇਖੋ, ਕੇਰਾਂ ਤਾਂ ਪੂਰੀ ਵਧੀਆ, ਬਾਕੀ ਦੇਖੋ ਨਿਕਲਣ ਵੇਲੇ ਕਿੰਨੇ ਦੀ ਨਿਕਲਦੀ ਹੈ।
ਆਪਾਂ ਚਲਾਉਣਾ ਹੈ ਮੋਟਰ ਜੀ, ਕਿ ਹੱਥ ਧੋਣੇ ਪੈ ਜਾਂਦੇ ਆ। ਮੋਟਰ ਚੱਲ ਪਊ ਹੁਣ, ਦੇਖਦੇ ਆ। ਮੋਟਰ ਚੱਲ ਪਈ। ਹੱਥ ਧੋਣ ਖਾਤਰ ਪਾਣੀ ਲਈ ਮੋਟਰ ਚਲਾਈ ਆ। ਵੀ ਰੇਹ ਰੂ ਵਾਲੇ ਹੱਥ ਧੋਤੇ ਜਾਂਦੇ ਆ।
ਆਪਾਂ ਰੇਹ ਸਿੱਟ ਚੁੱਕੇ ਆ ਤੇ ਹੁਣ ਆਪਾਂ ਗਾਹਾਂ ਚੱਲ ਰਹੇ ਆ।
ਤੂਫਾਨ 'ਚ ਘਿਰੀ ਕਿਸ਼ਤੀ ਵਾਂਗ ਡੋਲ ਰਿਹਾ ਮਿਰਜ਼ਿਆ। ਖੁਦਾ ਦਾ ਵਾਸਤਾ ਏ, ਚੱਲ ਟੁਰ ਚੱਲੀਏ ਇੱਥੋਂ।
ਓਏ ਸ਼ਮੀਰੇ ਦੀਆਂ ਖੱਚਰਾਂ ਮੇਰੀ ਇਸ ਬੱਕੀ ਦਾ ਕੀ ਮੁਕਾਬਲਾ ਕਰਨਗੀਆਂ ਸਾਹਿਬਾ? ਇਸ ਬੱਕੀ ਦਾ ਕੀ ਮੁਕਾਬਲਾ ਕਰਨਗੀਆਂ ਸਾਹਿਬਾ?
ਹੋ ਟੱਕੂ ਏ ਗੰਡਾਸੀਆਂ ਤੇ ਵੀਰੇ ਦੇ ਡਰਾਵੇ ਹੋਏ, ਕਦੇ ਖੀਵੇ ਖਾਨ ਤੇ ਸ਼ਮੀਰੇ ਦੇ ਡਰਾਵੇ ਹੋਏ। ਹੋ ਗੱਭਰੂ ਤਾਂ ਕਾਲਜੇ ਹਿਲਾ ਦਿੰਦਾ ਪਾਵੇ ਨੀ, ਹੁਣ ਕਹਿੰਦਾ ਮੁੜ ਕੇ ਨਾ ਕਹੀਂ ਜੱਟੀਏ। ਕਿਹੜਾ ਰੋਕ ਲੂ ਬੱਕੀ ਨੂੰ ਮੂਹਰੇ ਹੋ ਕੇ, ਭੁਲੇਖੇ ਚ ਨਾ ਰਹੀਂ ਜੱਟੀਏ। ਓ ਕਿਹੜਾ ਰੋਕ ਲੂ ਬੱਕੀ ਨੂੰ ਮੂਹਰੇ ਹੋ ਕੇ, ਭੁਲੇਖੇ ਚ ਨਾ।